ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ। ਹੋਪ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਅੱਜ ਗੱਲ ਕਰਾਂਗੇ ਕਲਕੱਤਾ ਦੇ ਵਿੱਚ ਜਿਹੜੀ ਮਹਿਲਾ ਟ੍ਰੇਨਰ ਡਾਕਟਰ ਦੇ ਨਾਲ ਜੋ ਬਦਫੈਲੀ ਹੋਈ ਆ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਬੇਸ਼ੱਕ ਜ਼ਮਾਨਾ ਬਹੁਤ ਅੱਗੇ ਪਹੁੰਚ ਚੁੱਕਿਆ, ਪੜ੍ਹਿਆ ਲਿਖਿਆ ਜ਼ਮਾਨਾ ਬਣ ਚੁੱਕਿਆ ਤੇ ਲੜਕੀਆਂ ਨੂੰ ਜਿਹੜਾ ਕਿ ਵਿਅਕਤੀਆਂ ਦੇ ਮਰਦਾਂ ਦੇ ਬਰਾਬਰ ਦਾ ਦਰਜਾ ਦਿੱਤਾ ਗਿਆ, ਪਰ ਕੀ ਲੱਗਦਾ ਕਿ ਅੱਜ ਵੀ ਔਰਤਾਂ ਸੇਫ ਨੇ? ਸਭ ਤੋਂ ਵੱਡਾ ਸਵਾਲ ਸਿਰਫ ਇਹੀ ਖੜਾ ਹੁੰਦਾ। ਜ਼ਰੂਰੀ ਨਹੀਂ ਕਿ ਔਰਤਾਂ ਨੂੰ ਮਰਦਾਂ ਦੇ ਬਰਾਬਰ ਦਾ ਦਰਜਾ ਦੇ ਦਿੱਤਾ ਗਿਆ। ਸਭ ਤੋਂ ਪਹਿਲਾਂ ਇੱਥੇ ਲੜਕੀਆਂ ਦੀ, ਔਰਤਾਂ ਦੀ ਇੱਜ਼ਤ ਦੀ ਰਾਖੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਉਹਨਾਂ ਦੀ ਇੱਜ਼ਤ ਜ਼ਰੂਰੀ ਹੈ, ਉਸ ਤੋਂ ਬਾਅਦ ਜਿਹੜੇ ਦਰਜੇ ਹੁੰਦੇ ਨੇ ਉਹ ਜਿਹੜਾ ਕਿ ਸੈਕੰਡ ਆਪਸ਼ਨ ਦੇ ਉੱਤੇ ਜਿਹੜੀ ਕਿ ਮੈਟਰ ਆ ਜਾਂਦਾ, ਕਿਉਂਕਿ ਜੇਕਰ ਲੜਕੀਆਂ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਔਰਤਾਂ ਇੱਥੇ ਸੇਫ ਹੀ ਨਹੀਂ ਤਾਂ ਉਹ ਦਰਜੇ ਦੀ ਕੀ ਗੱਲ ਕਰਨਗੀਆਂ? ਤਾਂ ਬਰਾਬਰ ਦਾ ਦਰਜਾ ਲੈ ਕੇ ਉਹ ਕੀ ਕਰਨਗੀਆਂ ਜਦੋਂ ਉਹ ਸੇਫ ਹੀ ਨਹੀਂ? ਆਏ ਦਿਨ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੀਆਂ ਬਦਫੈਲੀਆਂ, ਛੋਟੀਆਂ ਛੋਟੀਆਂ ਬੱਚੀਆਂ, ਹੁਣ ਤੱਕ ਇੰਨੇ ਘਟੀਆ ਤੋਂ ਘਟੀਆ ਜਿਹੜੇ ਕਿ ਗੈਂਗ ਰੇਪ ਹੋ ਚੁੱਕੇ ਨੇ, ਜਿਨ੍ਹਾਂ ਨੂੰ ਸੁਣ ਕੇ ਰੌਂਗਟੇ ਤੱਕ ਖੜੇ ਹੋ ਜਾਂਦੇ ਨੇ। ਜੋ ਇਸ ਮਹਿਲਾ ਡਾਕਟਰ ਦੇ ਨਾਲ ਹੋਇਆ, ਇਹ ਵੀ ਕਿਸੇ ਹੋਰ ਜਿਹੜੀ ਹੁਣ ਤੱਕ ਖਬਰ ਆਈ ਹੈ, ਜੋ ਦੇਖਿਆ ਗਿਆ, ਉਸ ਮਸਲੇ ਨਾਲੋਂ ਵੀ ਕਿਤੇ ਘੱਟ ਨਹੀਂ ਹੈਗਾ। ਕਠੂਆ ਗੈਂਗ ਰੇਪ ਕਿੰਨਾ ਵੱਡਾ ਜਿਹੜਾ ਕਿ ਹੋਇਆ, ਇਸ ਤੋਂ ਇਲਾਵਾ ਹੋਰ ਕਿੰਨੇ ਜਿਹੜੇ ਕਿ ਅਜਿਹੇ ਕਾਂਡ ਹੋ ਚੁੱਕੇ ਨੇ, ਪਰ ਲੋਕ ਸੁਧਰਨ ਦੀ ਬਜਾਏ ਲਗਾਤਾਰ ਕਿਸੇ ਇਕੱਲੀ ਮਹਿਲਾ, ਇਕੱਲੀ ਲੜਕੀ, ਇਕੱਲੀ ਬੱਚੀ ਦਾ ਫਾਇਦਾ ਚੁੱਕਣ ਤੋਂ ਗੁਰੇਜ਼ ਨਹੀਂ ਕਰ ਰਹੇ। ਤਾਂ ਇੱਥੇ ਤੁਸੀਂ ਸੋਚਦੇ ਹੋਵੋਗੇ ਕਿ ਆਖਰ ਅਜਿਹੇ ਦਰਿੰਦੇ ਜਿਹੜੇ ਹਵਸ ਦੇ ਭੁੱਖੇ ਨੇ, ਆਪਣੀ ਹਵਸ ਮਿਟਾਉਣ ਵਾਸਤੇ ਕਿਹੜੀਆਂ ਹੱਦਾਂ ਤੱਕ ਗਿਰ ਜਾਂਦੇ ਨੇ। ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਅਜਿਹੇ ਲੋਕਾਂ ਦੇ ਖਿਲਾਫ ਕੋਈ ਸਖਤ ਐਕਸ਼ਨ ਹੋਵੇ ਜਾਂ ਕੋਈ ਅਜਿਹੀ ਸਜ਼ਾ ਹੋਵੇ ਜਿਸ ਨੂੰ ਸੁਣ ਕੇ ਲੋਕਾਂ ਦੇ ਰੌਂਗਟੇ ਖੜੇ ਹੋ ਜਾਣ, ਤਾਂ ਫਿਰ ਜਿਹਨੂੰ ਸਜ਼ਾ ਹੋਵੇਗੀ ਤਾਂ ਉਸਦਾ ਕੀ ਹਸ਼ਰ ਹੋਵੇਗਾ? ਜੇਕਰ ਅਜਿਹੀ ਸਜ਼ਾ ਬਣ ਜਾਵੇ ਤਾਂ ਜਿਹੜੀ ਲਗਾਤਾਰ ਔਰਤਾਂ ਦੇ ਨਾਲ, ਲੜਕੀਆਂ ਦੇ ਨਾਲ ਅਜਿਹੀ ਬਦਫੈਲੀ ਹੋ ਰਹੀ ਹੈ, ਉਹ ਰੁਕ ਸਕਦੀ ਹੈ। ਕਿਉਂਕਿ ਜਿਹੜਾ ਇਹ ਕਾਂਡ ਹੋਇਆ ਮਹਿਲਾ ਡਾਕਟਰ ਦੇ ਨਾਲ, ਜਿਹੜੀ ਇਸ ਦੇ ਵਿੱਚ ਰਿਪੋਰਟ ਆਈ ਆ, ਪੋਸਟਮਾਰਟਮ ਦੀ ਰਿਪੋਰਟ ਆਈ ਆ, ਉਸ ਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਏ ਨੇ ਕਿ ਕਿੰਨੀ ਦਰਿੰਦਗੀ ਇਸ ਦਰਿੰਦੇ ਦੇ ਵੱਲੋਂ ਉਸ ਲੜਕੀ ਦੇ ਨਾਲ ਕੀਤੀ ਗਈ ਹੈ। ਉਸਦੇ ਨਾਲ ਇਕੱਲਾ ਰੇਪ ਨਹੀਂ ਹੋਇਆ, ਉਹਦੇ ਸਰੀਰਕ ਦਾ, ਉਸਦੇ ਅੰਗਾਂ ਦਾ ਵੀ ਸ਼ੋਸ਼ਣ ਕੀਤਾ ਗਿਆ। ਉਸਦੇ ਪ੍ਰਾਈਵੇਟ ਅੰਗਾਂ ਨਾਲ ਇੰਨੇ ਗਲਤ ਤਰੀਕੇ ਦੇ ਨਾਲ ਛੇੜਛਾੜ ਹੋਈ ਹੈ ਕਿ ਦੱਸਣ ਵੇਲੇ ਖੁਦ ਨੂੰ ਸ਼ਰਮ ਆ ਜਾਂਦੀ ਹੈ, ਪਰ ਉਸ ਦਰਿੰਦੇ ਨੂੰ ਕਰਦੇ ਹੋਏ ਸ਼ਰਮ ਨਾ ਆਈ, ਉਸ ਦਰਿੰਦੇ ਦੇ ਕਰਦੇ ਹੋਏ ਹੱਥ ਨਾ ਕੰਬੇ। ਉਸਦੇ ਜਿਹੜੇ ਕਿ ਜ਼ਖਮ ਦੱਸਿਆ ਜਾ ਰਿਹਾ ਪੋਸਟਮਾਰਟਮ ਦੀ ਰਿਪੋਰਟ ਦੇ ਮੁਤਾਬਿਕ ਕਿ ਸੋਲਾਂ ਤੋਂ ਸਤਾਰਾਂ ਜ਼ਖਮ ਜਿਹੜੇ ਕਿ ਉਸਦੇ ਸਰੀਰ ਦੇ ਉੱਤੇ ਪਾਏ ਗਏ ਨੇ, ਉਸਦੇ ਨੱਕ ਤੇ, ਉਸਦੇ ਬੁੱਲਾਂ ਤੇ, ਉਸਦੀਆਂ ਗੱਲਾਂ ਦੇ ਉੱਤੇ, ਉਸਦੇ ਹੱਥਾਂ ਤੇ, ਉਸਦੇ ਪੈਰਾਂ ਦੇ ਉੱਤੇ, ਜਿਹੜੇ ਦਿਖਣ ਵਾਲੇ ਜਿਹੜੇ ਇਹ ਨਿਸ਼ਾਨ ਨੇ ਇਹ ਸੋਲਾਂ ਤੋਂ ਸਤਾਰਾਂ ਦੱਸੇ ਜਾ ਰਹੇ ਨੇ। ਤੇ ਅੰਦਰੂਨੀ ਗੱਲ ਕੀਤੀ ਜਾਵੇ, ਜਿਹੜੀਆਂ ਅੰਦਰੂਨੀ ਸੱਟਾਂ ਇਸ ਦੇ ਨਾਲ ਬਦਫੈਲੀ ਕਰਨ ਸਮੇਂ ਲੱਗੀਆਂ, ਉਹ ਵੀ ਅੱਠ ਨੌ ਦੱਸੀਆਂ ਜਾ ਰਹੀਆਂ ਨੇ। ਸੋ ਇੰਨੀ ਘਟੀਆ ਤਰੀਕੇ ਦੇ ਨਾਲ ਇਸ ਦਰਿੰਦੇ ਨੇ ਦਰਿੰਦਗੀ ਕੀਤੀ ਹੈ ਕਿ ਹੱਦਾਂ ਪਾਰ ਕਰ ਦਿੱਤੀਆਂ। ਦੇਖਿਆ ਜਾ ਰਿਹਾ ਹੈ ਕਿ ਹਵਸ ਦੇ ਭੁੱਖੇ ਕਿਉਂ ਔਰਤਾਂ ਨੂੰ ਸ਼ਿਕਾਰ ਬਣਾ ਰਹੇ ਨੇ। ਆਪਣੀ ਭੁੱਖ ਮਿਟਾਉਣ ਦੇ ਵਾਸਤੇ ਚੰਦ ਸੈਕਿੰਡ ਦੀ ਭੁੱਖ ਮਿਟਾ ਕੇ ਉਹ ਇੱਕ ਲੜਕੀ ਦੀ ਸਾਰੀ ਉਮਰ ਦੀ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਇੰਨਾ ਹੀ ਨਹੀਂ, ਜਦੋਂ ਉਹਨਾਂ ਦੀ ਹਵਸ ਫਿਰ ਵੀ ਨਹੀਂ ਮਿਟਦੀ, ਉਸ ਦੇ ਨਾਲ ਅਜਿਹੀਆਂ ਘਟੀਆ ਘਟੀਆ ਹਰਕਤਾਂ ਕਰਦੇ ਨੇ, ਉਸ ਨੂੰ ਮੌਤ ਦੇ ਘਾਟ ਤੱਕ ਉਤਾਰ ਦਿੰਦੇ ਨੇ। ਇਸ ਘਟਨਾ ਨੇ ਸਾਰਿਆਂ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ, ਜਿਸ ਤੋਂ ਬਾਅਦ ਲਗਾਤਾਰ ਇਸ ਡਾਕਟਰ ਦੇ ਇਨਸਾਫ ਦੇ ਹੱਕ ਦੇ ਵਾਸਤੇ ਸੜਕਾਂ ਦੇ ਉੱਤੇ ਨਰਸਾਂ, ਡਾਕਟਰ, ਵਕੀਲ, ਇੱਥੋਂ ਤੱਕ ਕਿ ਲੋਕ ਵੀ ਜਿਹੜੇ ਕਿ ਉਤਰ ਚੁੱਕੇ ਨੇ। ਲੋਕਾਂ ਦੇ ਵੱਲੋਂ ਹੱਥਾਂ ਦੇ ਵਿੱਚ ਕੈਂਡਲ ਫੜ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਲਗਾਤਾਰ ਇਨਸਾਫ ਜਿਹੜਾ ਕਿ ਮੰਗਿਆ ਜਾ ਰਿਹਾ ਹੈ, ਇਨਸਾਫ ਮੰਗਿਆ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਇਸ ਮਹਿਲਾ ਡਾਕਟਰ ਦੇ ਨਾਲ ਕੀਤਾ ਗਿਆ, ਦਰਿੰਦਗੀ ਕੀਤੀ ਗਈ ਹੈ, ਤਾਂ ਸਜ਼ਾ ਵੀ ਓਨੀ ਹੀ ਸਖਤ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ? ਅਸੀਂ ਲੋਕਾਂ ਦੀ ਰਾਏ ਜ਼ਰੂਰ ਜਾਣਾਂਗੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਅਜਿਹੇ ਹਵਸ ਦੇ ਪੁਜਾਰੀ ਨੇ, ਅਜਿਹੇ ਹਵਸ ਦੇ ਭੁੱਖੇ ਨੇ, ਦਰਿੰਦਗੀਆਂ ਕਰਦੇ ਨੇ, ਤਾਂ ਇਹਨਾਂ ਦੇ ਖਿਲਾਫ ਕਿਹੜੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜੇ ਲੋਕ ਆਪਣੇ ਦਿਮਾਗ ਦੇ ਵਿੱਚ ਅਜਿਹੀ ਗੱਲ ਵੀ ਲਿਆਉਣ ਨਾ, ਤਾਂ ਉਹਨਾਂ ਦੀ ਵੀ ਰੂਹ ਕੰਬ ਜਾਵੇ। ਕਿਉਂਕਿ ਲਗਾਤਾਰ ਮਾਮਲਾ ਗਰਮਾਉਂਦਾ ਜਾ ਰਿਹਾ। ਪਰਿਵਾਰਕ ਮੈਂਬਰਾਂ ਦਾ, ਉਸਦੀ ਮਾਂ ਦੀ, ਜੇਕਰ ਲੜਕੀ ਦੀ ਮਾਂ ਦੀ ਗੱਲ ਕਰੀਏ ਤਾਂ ਇੰਨਾ ਬੁਰਾ ਹਾਲ ਆ ਕਿ ਉਸ ਨੂੰ ਦੇਖਿਆ ਨਹੀਂ ਜਾਂਦਾ, ਦੇਖਣ ਸਮੇਂ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਪਿਤਾ ਉਸਦਾ ਜਿਹੜਾ ਕਿ ਇਨਸਾਫ ਦੀ ਗੁਹਾਰ ਲਗਾ ਰਿਹਾ। ਮਾਂ-ਬਾਪ ਪਤਾ ਨਹੀਂ ਕਿੱਥੋਂ ਪੈਸਾ ਇਕੱਠਾ ਕਰਕੇ ਆਪਣੇ ਬੱਚਿਆਂ ਨੂੰ ਡਾਕਟਰੀ ਦੀ ਪੜ੍ਹਾਈ ਕਰਵਾ ਰਹੇ ਸੀ, ਪਰ ਜਿਸ ਤਰੀਕੇ ਦੇ ਨਾਲ ਜਦੋਂ ਉਹਨਾਂ ਨੂੰ ਸੁੱਖ ਦਾ ਸਾਹ ਮਿਲਣਾ ਸੀ ਤਾਂ ਦਰਿੰਦੇ ਨੇ ਆਪਣੀ ਹਵਸ ਦਾ ਸ਼ਿਕਾਰ ਬਣਾਇਆ, ਸਾਰੀਆਂ ਹੱਦਾਂ ਪਾਰ ਕੀਤੀਆਂ, ਇੰਨੇ ਘਟੇ ਘਟੀਆ ਕੰਮ ਕੀਤੇ ਕਿ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਮਾਮਲੇ ਦੇ ਉੱਤੇ ਸੀਬੀਆਈ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ, ਪੜਤਾਲ ਕੀਤੀ ਜਾ ਰਹੀ ਹੈ। ਜਿੱਥੇ ਲੜਕੀ ਦੇ ਨਾਲ ਇਸ ਤਰੀਕੇ ਦਾ ਘਟੀਆ ਕੰਮ ਹੋਇਆ, ਉੱਥੇ ਜਾ ਕੇ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ। ਦੇਖਿਆ ਜਾ ਰਿਹਾ ਕਿ ਆਖਰ ਕਿਹੜੀ ਮੰਜ਼ਿਲ ਦੇ ਵਿੱਚ ਉਹ ਦਰਿੰਦਾ ਦਾਖਲ ਹੋਇਆ, ਕਿਸ ਤਰੀਕੇ ਦੇ ਨਾਲ ਬਾਹਰ ਨਿਕਲਿਆ। ਇੱਥੋਂ ਤੱਕ ਕਿ ਜਿਹੜੇ ਇੱਥੋਂ ਦੇ ਸਾਬਕਾ ਪ੍ਰਿੰਸੀਪਲ ਨੇ ਘੋਸ਼, ਉਹਨਾਂ ਨੂੰ ਵੀ ਸੀਬੀਆਈ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਲਗਾਤਾਰ ਕਈ ਵਾਰ ਉਹਨਾਂ ਨੂੰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਤੇ ਹੁਣ ਤੱਕ ਜਿਹੜੇ ਹੋਰ ਮੈਡੀਕਲ ਕਾਲਜ ਦੇ ਵਿੱਚ ਸਟੂਡੈਂਟ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਵੀ ਕੁਝ ਦੱਸਿਆ। ਤਾਂ ਕਿਤੇ ਨਾ ਕਿਤੇ ਇਹ ਵੀ ਜਿਹੜੀ ਕਿ ਹਲੇ ਚਲੋ ਅਧਿਕਾਰਿਤ ਤੌਰ ਤੇ ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਹੋਈ, ਪਰ ਜੋ ਸੁਣਨ ਨੂੰ ਮਿਲਿਆ ਕਿ ਜਿੰਨੇ ਵੀ ਹੁਣ ਤੱਕ ਬਿਆਨ ਆਏ ਨੇ, ਉਸ ਦੇ ਵਿੱਚੋਂ ਅੱਧੇ ਬਿਆਨ ਤਾਂ ਇਹੀ ਕਹਿ ਰਹੇ ਨੇ ਕਿ ਇੱਥੇ ਮਨੁੱਖੀ ਅੰਗਾਂ ਦੀ ਤਸਕਰੀ ਹੁੰਦੀ ਸੀ ਤਾਂ ਇਹ ਡਾਕਟਰ ਜਿਹੜੀ ਕਿ ਰੋਕਦੀ ਸੀ। ਕਿਤੇ ਨਾ ਕਿਤੇ ਇਸ ਗੱਲ ਨੂੰ ਵੀ ਲੈ ਕੇ ਸ਼ਾਇਦ ਅੰਜਾਮ ਦਿੱਤਾ ਗਿਆ ਹੋਵੇ। ਇਹ ਹਾਲੇ ਪੁਸ਼ਟੀ ਨਹੀਂ ਹੋਈ, ਫਿਲਹਾਲ ਜੋ ਸੁਣਨ ਨੂੰ ਆ ਰਹੇ ਨੇ ਸੂਤਰਾਂ ਦੇ ਮੁਤਾਬਿਕ ਇਹ ਗੱਲ ਸੁਣਨ ਨੂੰ ਆਈ ਆ, ਉਹ ਤੁਹਾਡੇ ਨਾਲ ਜਿਹੜੀ ਕਿ ਸਾਂਝੀ ਕੀਤੀ ਹੈ। ਪਰ ਦੇਖਿਆ ਜਾ ਰਿਹਾ ਕਿ ਲਗਾਤਾਰ ਆਪਣੀ ਹਵਸ ਮਿਟਾਉਣ ਦੇ ਵਾਸਤੇ ਔਰਤਾਂ ਦੇ ਨਾਲ ਆਖਰ ਕਦੋਂ ਤੱਕ ਦਰਿੰਦਗੀਆਂ ਹੋਣਗੀਆਂ? ਕਦੋਂ ਇਹ ਜ਼ਮਾਨਾ ਜਾਵੇਗਾ ਕਿ ਔਰਤਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੀਆਂ? ਸਰਕਾਰਾਂ ਕਹਿੰਦੀਆਂ ਨੇ ਕਿ ਹਾਂ, ਔਰਤਾਂ ਦੀ ਸੁਰੱਖਿਆ ਵਾਸਤੇ ਆਹ ਕੰਮ ਕਰ ਦਿੱਤੇ ਨੇ, ਪਰ ਨਹੀਂ, ਔਰਤਾਂ ਦੀ ਸੁਰੱਖਿਆ ਕਦੋਂ ਯਕੀਨੀ ਹੋਵੇਗੀ ਕਿ ਉਹ ਬੇਖੌਫ ਹੋ ਕੇ? ਹੁਣ ਤਾਂ ਦੇਖਿਆ ਜਾ ਰਿਹਾ ਕਿ ਕਾਲਜਾਂ ਦੇ ਵਿੱਚ ਮੈਡੀਕਲ ਡਾਕਟਰਾਂ ਦੇ ਨਾਲ ਜੇਕਰ ਅਜਿਹਾ ਕੰਮ ਹੋਣ ਤਾਂ ਆਮ ਲੋਕਾਂ ਦੀ ਅਸੀਂ ਕੀ ਗੱਲ ਕਰਾਂਗੇ? Bureau report, Chankata news.